aam aadmi party ਤੇ ਦੂਸਰਾ ਬੀਜੇਪੀ। ਬੀਜੇਪੀ ਨੇ ਇੱਕ ਨਵਾਂ ਹੀ ਬਿਆਨ ਦੇ ਦਿੱਤਾ ਹੈ, ਕਿਸਾਨਾਂ ਨੂੰ ਚੈਲੰਜ ਕੀਤਾ ਹੈ ਕਿ ਸਾਡੇ ਸਾਹਮਣੇ ਜੇ ਇੰਨੇ ਔਖੇ ਹੈ, ਚੋਣ ਮੈਦਾਨ 'ਚ ਆ ਕੇ ਦੇਖ ਲੈਣ ਫਿਰ ਕੌਣ ਜਿੱਤਦਾ। ਉਹ ਰਾਣਾ ਸੋਢੀ ਦਾ ਬਿਆਨ ਜਾਂ ਹੋਰਨਾਂ ਪਾਰਟੀਆਂ ਦੇ ਬਿਆਨਾਂ, ਇੱਥੋਂ ਤੱਕ ਕਿ ਪਰਮਪਾਲ ਕੌਰ ਸਿੱਧੂ ਨੇ ਵੀ ਜਿਹੜੇ ਇਲਜ਼ਾਮ ਲਾਏ ਨੇ ਕਿਸਾਨਾਂ ਦੇ ਉੱਤੇ ਕਿ ਬਾਕੀ ਪਾਰਟੀਆਂ ਨੇ ਜਿਹੜੀਆਂ ਇਸ ਵਿੱਚ ਮਿਲੀਆਂ ਹੋਈਆਂ, ਚਾਹੇ ਉਹ aam aadmi party ਹੈ ਜਾਂ ਹੋਰ ਵਿਰੋਧੀ, ਉਹਨਾਂ ਦੇ ਕਹਿਣ ਦੇ ਉੱਤੇ ਕਿਸਾਨ ਜਥੇਬੰਦੀਆਂ ਸਾਡਾ ਵਿਰੋਧ ਕਰਦੀਆਂ। ਔਰ aam aadmi party ਦਾ ਵੀ ਜੀਰੇ ਵਾਲੇ ਫੈਕਟਰੀ ਦੇ ਵਿੱਚ ਜਦੋਂ ਵਿਰੋਧ ਹੋਇਆ, ਸੀਐਮ ਦੇ ਕਾਫਲੇ ਨੂੰ ਘੇਰਿਆ ਗਿਆ, ਉਹਨਾਂ ਦਾ ਵੀ ਨਜ਼ਰਬੰਦ ਕੀਤਾ ਗਿਆ। ਇਹ ਦੋਨਾਂ ਪਾਰਟੀਆਂ ਮੁਸੀਬਤ ਵਿੱਚ ਘਿਰ ਕੇ ਕਿਸ ਕਿਸ ਤਰ੍ਹਾਂ ਦੇ ਬਿਆਨ ਆ ਰਹੇ ਆ?
ਦੇਖੋ, ਇਹ ਜਿਹੜੇ ਅੱਜ ਬੀਜੇਪੀ ਦਾ ਅਗਰੈਸ਼ਨ ਦੇਖਿਆ ਜਾ ਰਿਹਾ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਲੈ ਕੇ, ਇਹਦੇ 'ਚ ਰਾਣਾ ਗੁਰਮੀਤ ਸਿੰਘ ਸੋਢੀ ਦਾ ਸਵਾਲ ਨਹੀਂ ਜਾਂ ਪਰਮਪਾਲ ਕੌਰ ਮਲੂਕਾ ਦਾ ਸਵਾਲ ਨਹੀਂ। ਇਹ ਬੀਜੇਪੀ ਦੀ ਨੀਤੀ ਉਹਨਾਂ ਘੜ ਲਈ ਆ ਕਿ ਕਿਸਾਨਾਂ ਨੂੰ ਲੈ ਕੇ ਉਹਨੂੰ ਠੰਡੇ ਬੈਠਣ ਦੀ ਲੋੜ ਨਹੀਂ ਆ, ਜਿਵੇਂ ਕਿਸਾਨ ਕਰੇ ਉਦਾਂ ਹੀ ਆਪਾਂ ਕਰੀਏ। ਅਗਰੈਸ਼ਨ ਦਿਖਾਇਆ ਔਰ ਇਸ ਮਸਲੇ 'ਚ ਅੱਜ ਸੂਬਾ ਪ੍ਰਧਾਨ ਬੀਜੇਪੀ ਦੇ ਸੁਨੀਲ ਜਾਖੜ ਹੋਣਾਂ ਇੱਕ ਲੰਮੀ ਚੌੜੀ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਤੇ ਅੱਜ ਕਿਸਾਨਾਂ ਨੂੰ ਕਹਿ ਦਿੱਤਾ ਕਿ ਕਿਸਾਨਾਂ ਦੇ ਰੂਪ ਦੇ ਵਿੱਚ ਕੋਈ ਹੋਰ ਨੇ, ਮੋਹਰੇ ਨੇ, ਉਹ aam aadmi party ਦੇ ਮੋਹਰੇ ਆ। ਉਹਨਾਂ ਕਿਹਾ ਕਿ ਕਿਸਾਨ ਹੁਣ ਕਿਉਂ ਨਹੀਂ ਬੋਲਦੇ, aam aadmi party ਦੇ ਖਿਲਾਫ ਕਿਉਂ ਨਹੀਂ ਬੋਲਦੇ, ਵਾਅਦੇ ਤੇ ਉਹਨਾਂ ਵੀ ਕੀਤੇ, ਸਿਰਫ ਸਾਨੂੰ ਕਿਉਂ ਘੇਰਿਆ? ਤੇ ਜੇ ਐਡੀ ਗੱਲ, ਉਹ ਕਹਿੰਦੇ ਸੜਕਾਂ ਤੇ ਬੈਠ ਕੇ ਜਾਂ ਘੇਰ ਕੇ ਮਸਲੇ ਨਹੀਂ ਹੱਲ, ਪਾਰਲੀਮੈਂਟ ਦੇ ਵਿੱਚ ਮਸਲੇ ਹੱਲ ਹੋਣੇ ਨੇ, ਤੇ ਜੇ ਪਾਰਲੀਮੈਂਟ ਦੇ ਮਸਲੇ ਤੇ ਫਿਰ ਇਲੈਕਸ਼ਨ ਲੜ ਲਓ। ਇਹ ਬੀਜੇਪੀ ਨੇ ਉਹਨੂੰ ਅਗਰੈਸ਼ਨ ਦਿਖਾ ਦਿੱਤਾ। ਲਾਜ਼ਮੀ ਤੌਰ ਤੇ ਇਹਦੇ ਦੇ ਵਿੱਚ ਦੇਖੋ, ਬੀਜੇਪੀ ਨੇ ਕਿਸਾਨਾਂ ਨਾਲ ਕੀਤਾ ਤੇ ਧੋਖਾ ਹੀ ਆ। ਤੁਸੀਂ ਵਾਅਦਾ ਕਰਕੇ ਵੀ ਐਮਐਸਪੀ ਲੀਗਲਾਈਜ਼ ਕੀਤੀ ਜਾਊਗੀ, ਕਿਉਂਕਿ ਹੋਰ ਕੋਈ ਜਾਖੜ ਸਾਹਿਬ ਬੋਲਣ ਜਾਂ ਹਰਜੀਤ ਸਿੰਘ ਗਰੇਵਾਲ ਬੋਲਣ, ਉਹ ਮਾਇਨੇ ਨਹੀਂ ਰੱਖਦੇ। ਦੇਸ਼ ਦੇ ਪ੍ਰਧਾਨ ਮੰਤਰੀ narendra modi ਸਾਹਿਬ ਨੇ ਅਨਾਉਂਸਮੈਂਟ ਕੀਤੀ ਸੀ ਕਿ ਅਸੀਂ ਬਿੱਲ ਵੀ ਵਾਪਸ ਲੈਂਦੇ, ਮਾਫੀ ਵੀ ਮੰਗਦੇ ਆ ਔਰ ਅਸੀਂ ਐਮਐਸਪੀ ਲੀਗਲਾਈਜ਼ ਕਰਾਂਗੇ। ਹੁਣ ਉਹਦੇ ਸਵਾਲ ਹੈ ਕਿ ਨਾ ਤੁਸੀਂ ਕਿਸਾਨਾਂ ਨੂੰ ਦਿੱਲੀ ਜਾਣ ਦਿੱਤਾ, ਉਲਟਾ ਗੋਲੀਆਂ ਮਾਰੀਆਂ ਗਈਆਂ ਨੇ, ਕਿਸਾਨ ਤੇ ਦੁਖੀ ਨੇ। ਪਰ ਜਿਸ ਤਰ੍ਹਾਂ ਅੱਜ ਬੀਜੇਪੀ ਸਮੁੱਚੀ ਨੇ ਅਗਰੈਸ਼ਨ ਦਿਖਾਇਆ, ਉਸ ਤੋਂ ਲੱਗਦਾ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਦਿਨ ਭਲੇ ਵਾਲੇ ਨਹੀਂ ਹੈਗੇ, ਕੋਈ ਨਾ ਕੋਈ ਬਹੁਤ ਜਾਨੀ ਆਰਥਿਕ ਨੁਕਸਾਨ ਵੀ ਹੋਣਗੇ, ਜਿਵੇਂ ਬੀਜੇਪੀ ਵਾਲਿਆਂ ਦਾ ਅਗਰੈਸ਼ਨ ਦੇਖਣ ਨੂੰ ਮਿਲਿਆ ਹੈਗਾ। ਹੁਣ ਉਹਨਾਂ ਇੱਥੋਂ ਤੱਕ ਕਹਿ ਦਿੱਤਾ ਕਿ ਰਾਜੇਵਾਲ ਸਾਹਿਬ ਹੋਣਾਂ ਦੀ ਵੀ ਪਹਿਲਾਂ ਚੰਡੀਗੜ੍ਹ ਧਰਨਾ ਲਾਉਣਾ, ਫਿਰ ਦਿੱਲੀ ਲੈ ਗਏ, ਜਾਂ ਹੋਰ ਜਥੇਬੰਦੀਆਂ ਕਹਿ ਰਹੀਆਂ ਧਰਨਾ ਇੱਥੇ ਲਾਉਣਾ ਤੇ ਫਿਰ ਸ਼ੰਭੂ ਲਾ ਲਿਆ। ਉਹ ਕਹਿੰਦੇ ਸ਼ੁਭਕਰਨ ਸਿੰਘ ਨੂੰ ਮਰਵਾਇਆ ਹੀ ਕਿਸਾਨਾਂ ਨੇ, ਤੇ ਇਹ ਤੇ ਸਰਕਾਰਾਂ ਦੇ ਬੰਦੇ। ਉਹ ਕਹਿੰਦੇ ਕਿ bhagwant mann ਸਾਹਿਬ ਨੇ ਇਹ ਕਿਹਾ ਸੀ ਕਿ ਪੈਸੇ ਲੈ ਕੇ ਬੈਠ ਜਾਂਦੇ ਨੇ, ਉਹਦਾ ਕਿਸਾਨਾਂ ਨੇ ਕਿਉਂ ਨਹੀਂ ਹੁਣ ਤੱਕ ਜਵਾਬ ਦਿੱਤਾ? ਇਹ ਅੱਜ ਜਿਹੜੇ ਜਾਖੜ ਸਾਹਿਬ ਨੇ ਦਲੀਲਾਂ ਦਿੱਤੀਆਂ ਨੇ, ਉਹਨਾਂ ਦਲੀਲਾਂ ਦੇ ਵਿੱਚ ਗੁੱਸਾ ਲੱਗਦਾ ਬੀਜੇਪੀ ਦਾ। ਤੇ ਹੁਣ ਬੀਜੇਪੀ ਕਿਉਂਕਿ ਬੀਜੇਪੀ ਦੇ ਵਰਕਰਾਂ ਨੂੰ, ਲੀਡਰਾਂ ਨੂੰ, ਉਮੀਦਵਾਰਾਂ ਨੂੰ ਪ੍ਰਚਾਰ ਕਰਨ ਤੋਂ ਰੋਕਿਆ ਜਾ ਰਿਹਾ ਇਹਨਾਂ ਦੇ ਇਲਜ਼ਾਮ, ਕਿਉਂਕਿ ਪਿੱਛੇ ਜਿਹੇ ਉਹਨਾਂ ਨੇ ਗਰਾਊਂਡ ਵੀ ਬਣਾ ਲਈ ਸੀ, ਭਾਰਤੀ ਚੋਣ ਕਮਿਸ਼ਨ ਨੂੰ ਚਿੱਠੀ ਵੀ, ਮੰਗ ਪੱਤਰ ਵੀ ਦਿੱਤਾ ਹੈਗਾ। ਹਰਿਆਣੇ ਦੇ ਵਿੱਚ ਵੀ ਹਾਲਾਤ ਨੇ, ਤੇ ਇਸ ਕਰਕੇ ਬੀਜੇਪੀ ਕਹਿੰਦੇ ਨੇ ਵੀ ਚੁੱਪ ਕਰਕੇ ਬੈਠਣਾ ਨਹੀਂ, ਲੋੜ ਕੀ ਹੈਗੀ ਆ, ਸਾਡਾ ਹੱਕ ਆ, ਡੈਮੋਕ੍ਰੇਸੀ ਆ, ਡੈਮੋਕ੍ਰੇਸੀ ਦੇ ਵਿੱਚ ਜੇ ਕਿਸੇ ਨੂੰ ਵੋਟਾਂ ਪਾਉਣ ਦਾ ਹੱਕ, ਸਾਡੇ ਕੋਲ ਮੰਗਣ ਦਾ ਹੱਕ ਆ। ਪਰ ਮੈਨੂੰ ਲੱਗਦਾ ਕਿ ਇਹ ਮਸਲਾ ਉਲਝੇਗਾ ਹੋਰ, ਜਿਸ ਹਿਸਾਬ ਦੇ ਨਾਲ ਬੀਜੇਪੀ ਅਗਰੈਸ਼ਨ ਦਿਖਾ ਰਹੀ ਹੈ। ਬੀਜੇਪੀ ਆਪਣੀਆਂ ਗਲਤੀਆਂ ਤੇ ਮੰਨ ਰਹੀ ਹੈ ਕਿ ਤੁਸੀਂ ਕਿਸਾਨਾਂ ਦੇ ਨਾਲ ਕੀ ਕੀਤਾ। ਹੁਣ ਤੁਸੀਂ ਜਦੋਂ ਮਰਜ਼ੀ ਤੁਹਾਡੀਆਂ ਸਰਕਾਰਾਂ, ਤੁਸੀਂ 144 ਲਾ ਦਿੰਦੇ ਜੇ, ਫਿਰ ਹੁਣ ਕਿਸਾਨਾਂ ਨੇ 144 ਲਾਤੀ, ਉਹ ਚਾਹੇ ਹਰਿਆਣੇ ਦੇ ਕਿਸਾਨ ਚਾਹੇ ਪੰਜਾਬ ਦੇ ਕਿਸਾਨ, ਪਰ ਤੌਰ ਤਰੀਕਾ ਗਲਤ ਆ, ਕਿਉਂਕਿ ਡੈਮੋਕ੍ਰੈਟਿਕ ਸਿਸਟਮ ਦੇ ਵਿੱਚ ਹਰ ਇੱਕ ਨੂੰ ਵੋਟ ਮੰਗਣ ਦਾ ਹੱਕ ਆ। ਤੁਸੀਂ ਕਾਲੀਆਂ ਝੰਡੀਆਂ ਦਿਖਾਓ, ਤੁਸੀਂ ਆਪਣੀ ਵੋਟ ਦੇ ਚੱਕਰ ਦੇ ਵਿੱਚ ਜਿਸ ਵੀ ਪਾਰਟੀ ਨੂੰ ਰਿਜੈਕਟ ਕਰਨਾ ਕਰੋ, ਪਰ ਜਿਵੇਂ ਤੁਸੀਂ ਆਪਸ ਦੇ ਵਿੱਚ ਲੜਾਈ ਝਗੜਾ ਕਰੋਗੇ ਉਹਦੇ ਨਾਲ ਨੁਕਸਾਨ ਹੋਏਗਾ। ਔਰ ਬੀਜੇਪੀ ਨੂੰ ਵੀ ਥੋੜ੍ਹਾ ਸਮਝ ਲੈਣਾ ਚਾਹੀਦਾ ਹੈਗਾ ਕਿ ਤੁਹਾਡੀਆਂ ਨਾਕਾਮੀਆਂ ਕਰਕੇ, ਤੁਹਾਡੀਆਂ ਵਪਾਰੀਆਂ ਦੇ ਨਾਲ ਯਾਰੀਆਂ ਕਰਕੇ ਕਿਸਾਨਾਂ ਦੇ, ਮਜ਼ਦੂਰਾਂ ਦਾ ਦੇਸ਼ ਦੇ ਅੰਦਰ ਬਹੁਤ ਜ਼ਿਆਦਾ ਨੁਕਸਾਨ ਹੋਇਆ। ਪਰ ਹੁਣ ਵੀ ਸਮਝਣ ਦੀ ਲੋੜ ਆ ਕਿ ਆਖਰ ਮਸਲਾ ਕੀ ਆ। ਔਰ ਜਦੋਂ ਇੱਥੇ ਬੁਲਾਇਆ ਗਿਆ ਸੀ ਕਿਸਾਨਾਂ ਨੇ, ਉਦੋਂ ਤੁਹਾਡਾ ਕੋਈ ਨੁਮਾਇੰਦਾ ਆਇਆ ਨਹੀਂ ਹੈਗਾ। ਜਾਂ ਤੇ ਕਿਸਾਨਾਂ ਨਾਲ ਬੈਠ ਕੇ ਮਸਲੇ ਹੱਲ ਹੁੰਦੇ ਉਦੋਂ ਤੇ ਚਲੋ ਦਿੱਲੀ ਵਾਲੇ ਪ੍ਰਾਈਮ ਮਿਨਿਸਟਰ ਸਾਹਿਬ ਅਮਿਤ ਸ਼ਾਹ ਜਾਂ ਹੋਰਾਂ ਨੇ ਕੀ ਆਉਣਾ ਸੀ ਉੱਥੇ, ਜਾਖੜ ਸਾਹਿਬ ਤੇ ਆ ਹੀ ਸਕਦੇ ਜਾਂ ਜਾਖੜ ਸਾਹਿਬ ਨੇ ਹੋਰ ਕੋਈ ਆ ਜਾਂਦਾ। ਪਰ ਹੁਣ ਮਾਹੌਲ ਨੂੰ ਹੋਰ ਭਖਾਇਆ ਜਾ ਰਿਹਾ ਤੇ ਗਰਮਾਇਆ ਜਾ ਰਿਹਾ, ਉਹਦੇ ਨਾਲ ਲੱਗਦਾ ਕਿ ਨੁਕਸਾਨ ਹੋਣ ਦੀ, ਟਕਰਾਅ ਹੋਣ ਦੇ ਜ਼ਿਆਦਾ ਚਾਂਸ ਨੇ। ਪਰ ਜਿਹੜੇ ਅੱਜ ਉਹਨਾਂ ਨੇ ਕਿਸਾਨਾਂ ਤੇ ਇਲਜ਼ਾਮ ਲਗਾਏ ਨੇ, ਉਹਦੇ ਨਾਲ ਕਿਸਾਨ ਵੀ ਹੁਣ ਠੰਡੇ ਨਹੀਂ ਬੈਠਣਗੇ, ਮਸਲਾ ਹੋਰ ਭਖੇਗਾ। ਔਰ ਸ਼ਾਇਦ ਬੀਜੇਪੀ ਚਾਹੇਗੀ ਕਿ ਮਸਲਾ ਹੋਰ ਭਖੇ। ਔਰ ਇਹਦੇ ਵਿੱਚ ਜਿਹੜੀ ਸਟੇਟ ਗਵਰਨਮੈਂਟ ਦੀ ਜ਼ਿੰਮੇਵਾਰੀ ਉਹ ਵੀ ਬਰਾਬਰ ਦੀ ਆ, ਇਲੈਕਸ਼ਨ ਕਮਿਸ਼ਨ ਦੀ ਜਿਹੜੀ ਜ਼ਿੰਮੇਵਾਰੀ ਉਹ ਵੀ ਬਰਾਬਰ ਦੀ ਆ ਕਿ ਨਿਰਪੱਖ, ਨਿਡਰ ਤੇ ਹਰ ਇੱਕ ਨੂੰ ਬਰਾਬਰ ਦਾ ਮਾਹੌਲ ਬਣੇ, ਉਹ ਸਰਕਾਰਾਂ ਦੀ ਜ਼ਿੰਮੇਵਾਰੀ ਆ। ਲੇਕਿਨ ਅਗਰ ਮਾਹੌਲ ਨੂੰ ਜਾਣਬੁੱਝ ਕੇ ਇੱਕ ਸਾਜ਼ਿਸ਼ ਦੇ ਤਹਿਤ ਇਹ ਵਾਲਾ ਅਗਰ ਟਕਰਾਅ ਵਧਾਇਆ ਜਾਵੇ ਤਾਂ ਉਹਦੇ ਨਾਲ ਨੁਕਸਾਨ ਹੋਏਗਾ। ਹਾਲਾਂਕਿ ਪਿੱਛੇ ਜਿਹੇ ਡੀਜੀਪੀ ਨੇ ਰਿਪੋਰਟ ਵੀ ਦਿੱਤੀ ਆ ਕਮਿਸ਼ਨ ਨੂੰ ਕਿ ਅਸੀਂ ਸਾਰਿਆਂ ਨੂੰ ਜੋ ਵੀ ਸਿਕਿਉਰਿਟੀ ਹਰ ਇੱਕ ਨੂੰ ਰਾਈਟ ਆ, ਪਰ ਕਿਤੇ ਨਾ ਕਿਤੇ ਉਹਨੂੰ ਬੀਜੇਪੀ ਦਾ ਜਿਹੜਾ ਐਗਰੈਸ਼ਨ ਦਿਖ ਰਿਹਾ ਨਾ, ਉਹ ਕਾਫੀ ਪੰਜਾਬ ਪ੍ਰਤੀ ਲੱਗਦਾ ਕਿ ਸਹੀ ਨਹੀਂ ਆ ਹੋਏਗਾ। ਔਰ ਕਿਸਾਨ ਜਥੇਬੰਦੀਆਂ ਨੂੰ ਵੀ ਸਮਝਣਾ ਚਾਹੀਦਾ ਹੈਗਾ ਕਿ ਜੇ ਤੁਹਾਨੂੰ ਲੱਗਦਾ ਕਿ ਕਿਸੇ ਸਰਕਾਰ ਨੇ ਤੁਹਾਡੇ ਵਾਸਤੇ ਮਾੜਾ ਕੀਤਾ ਹੈਗਾ ਤੇ ਇੱਕ ਤਰੀਕ ਜਾ ਕੇ ਈਵੀਐਮ ਮਸ਼ੀਨਾਂ ਨੇ ਤੁਹਾਡੇ ਕੋਲ ਸਾਹਮਣੇ, ਤੁਸੀਂ ਡੋਰ ਟੂ ਡੋਰ ਜਾ ਕੇ ਪ੍ਰੋਟੈਸਟ ਲੋਕਾਂ ਨੂੰ ਦੱਸ ਸਕਦੇ ਹੋ ਕਿ ਕਿਹੜੀ ਪਾਰਟੀ ਨੂੰ ਵੋਟ ਪਾਉਣੀ, ਕਿਹੜੀ ਨਹੀਂ ਪਾਉਣੀ ਹੈਗੀ। ਟਕਰਾਅ ਵਾਲਾ ਮਾਹੌਲ ਨੂੰ ਲੈ ਕੇ ਮੈਨੂੰ ਲੱਗਦਾ ਕਿ ਕਿਸਾਨ ਜਥੇਬੰਦੀਆਂ ਤੇ ਬੀਜੇਪੀ ਵੀ ਅੱਗੇ ਵਧ ਰਹੀ ਹੈਗੀ ਹੈ, ਜੋ ਸਰਾਸਰ ਪੰਜਾਬ ਨਾਲ ਧੱਕਾ ਹੋਏਗਾ।